ਪੰਜਾਬ ਦੇ ਅੰਦਰ ਇੱਕ ਹੋਰ ਸੂਬਾਈ ਪਾਰਟੀ ਦੀ ਸਥਾਪਨਾ ਜਿਹੜੀ ਆ ਉਹ ਹੋ ਚੁੱਕੀ ਆ। ਮੁਕਤਸਰ ਦੀ ਮਾਘੀ ਕਾਨਫਰੰਸ ਤੋਂ ਆਖਰਕਾਰ ਉਸ ਪਾਰਟੀ ਦੇ ਨਾਮ ਦਾ ਐਲਾਨ ਹੋ ਗਿਆ ਆ ਜਿਸ ਦੀਆਂ ਚਰਚਾਵਾਂ ਬੀਤੇ ਕਈ ਦਿਨਾਂ ਤੋਂ ਚੱਲ ਰਹੀਆਂ ਸੀ। ਅੰਮ੍ਰਿਤਪਾਲ ਸਿੰਘ ਤੇ ਹਮਾਇਤੀਆਂ ਦੇ ਵੱਲੋਂ ਤੇ ਨਾਲ ਹੀ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਜੋ ਨਵਾਂ ਅਕਾਲੀ ਦਲ ਬਣ ਰਿਹਾ ਉਸ ਦਾ ਨਾਮ ਹੋਏਗਾ ਸ਼੍ਰੋਮਣੀ ਅਕਾਲੀ ਦਲ waris punjab de। ਅੱਜ ਇੱਕ ਵੱਡੀ ਇਕੱਤਰਤਾ ਜਿਹੜੀ ਮੁਕਤਸਰ ਦੀ ਧਰਤੀ ਦੇ ਉੱਤੇ ਹੁੰਦੀ ਆ, ਉੱਥੋਂ ਇਹ ਐਲਾਨ ਕੀਤਾ ਜਾਂਦਾ ਕਿ ਪੰਜਾਬ ਦੇ ਅੰਦਰ ਹੁਣ ਇੱਕ ਨਵਾਂ ਅਕਾਲੀ ਦਲ ਜਿਹੜਾ ਆ ਉਸ ਦੀ ਸਥਾਪਨਾ ਹੋ ਚੁੱਕੀ ਆ। ਯਾਦ ਹੋਊਗਾ ਕਿ ਬੀਤੇ ਕੁਝ ਮਹੀਨਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਸਵਾਲਾਂ ਦੇ ਘੇਰੇ 'ਚ ਰਿਹਾ, ਜਿਸ ਤਰੀਕੇ ਅਕਾਲ ਤਖਤ ਤੋਂ ਅਕਾਲੀ ਦਲ ਬਾਦਲ ਨੂੰ ਝਾੜ ਪੈਂਦੀ ਰਹੀ ਆ, ਅਕਾਲੀ ਦਲ ਬਾਦਲ ਦੇ ਪ੍ਰਧਾਨ ਦੇ ਉੱਤੇ ਜਿਹੜੇ ਆ ਉਹ ਇਲਜ਼ਾਮ ਲੱਗਦੇ ਰਹੇ ਨੇ, ਇਹ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਨਵੀਂ ਪਾਰਟੀ ਜਿਹੜੀ ਇਸ ਵੇਲੇ ਉੱਭਰ ਕੇ ਸਾਹਮਣੇ ਆ ਰਹੀ ਆ, ਸ਼੍ਰੋਮਣੀ ਅਕਾਲੀ ਦਲ waris punjab de ਇਸ ਪਾਰਟੀ ਦਾ ਨਾਂ ਰੱਖਿਆ ਗਿਆ ਏ। amritpal singh ਨੂੰ ਇਸ ਪਾਰਟੀ ਦੀ ਅਗਵਾਈ ਸੌਂਪੀ ਗਈ ਆ। ਡਿਬਰੂਗੜ੍ਹ ਜੇਲ੍ਹ ਦੇ ਵਿੱਚ amritpal singh ਬੰਦ ਨੇ। ਉਦੋਂ ਤੱਕ ਇੱਕ 5 ਮੈਂਬਰੀ ਕਮੇਟੀ ਜਿਹੜੀ ਆ, ਕਾਰਜਕਾਰੀ ਕਮੇਟੀ ਬਣਾਈ ਗਈ ਆ, ਜਿਸ ਕਮੇਟੀ ਦਾ ਕੰਮ ਹੋਊਗਾ ਹੁਣ ਤੋਂ ਲੈ ਕੇ ਇਸ ਪਾਰਟੀ ਪੱਧਰ ਦੇ ਜਿਹੜੇ ਫੈਸਲੇ ਲੈਣੇ ਨੇ, ਪਾਰਟੀ ਨੂੰ ਅੱਗੇ ਕਿਵੇਂ ਵਧਾਉਣਾ ਹੈ। ਉਸ ਤੋਂ ਬਾਅਦ ਵੀ ਇੱਕ ਉਹਨਾਂ ਦੀ ਅਗਵਾਈ ਦੇ ਵਿੱਚ ਵੀ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਸੋ ਵੱਡੀ ਖਬਰ ਇਹ ਆ ਕਿ ਅਕਾਲੀ ਦਲ waris punjab de ਨਾਮ ਦੇ ਥੱਲੇ ਇੱਕ ਹੋਰ ਅਕਾਲੀ ਦਲ ਪੰਜਾਬ ਦੇ ਅੰਦਰ ਜਿਹੜਾ ਆ ਉਹ ਸਥਾਪਿਤ ਹੋ ਚੁੱਕਿਆ। ਅਕਾਲੀ ਦਲ ਕਿੰਨਾ ਕੁ ਕਾਮਯਾਬ ਹੋਊਗਾ, ਕਿਉਂਕਿ ਇਸ ਦੇ ਨਾਲ ਨਾਲ ਪੈਰਲਲ ਇੱਕ ਹੋਰ ਅਕਾਲੀ ਦਲ ਜਿਹੜਾ ਉਹ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਦੀ ਅਗਵਾਈ ਸਿਮਰਨਜੀਤ ਸਿੰਘ ਮਾਨ ਕਰਦੇ ਨੇ। ਉਹਨਾਂ ਦੇ ਵੱਲੋਂ ਵੀ ਅੱਜ ਪ੍ਰੈਸ ਕਾਨਫਰੰਸ, ਅੱਜ ਦੀ ਸਿਆਸੀ ਕਾਨਫਰੰਸ ਜਿਹੜੀ ਆ ਉਹ ਕੀਤੀ ਜਾਂਦੀ ਆ। ਦੱਸ ਦਈਏ ਕਿ ਇਹ ਜਿਹੜਾ ਅਕਾਲੀ ਦਲ ਬਣਿਆ ਸ਼੍ਰੋਮਣੀ ਅਕਾਲੀ ਦਲ waris punjab de, ਇਸ ਦੇ ਵੱਲੋਂ ਜੋ ਵੱਡੀ ਗੱਲ ਜੋ ਅੱਜ ਦੀ ਇਹ ਖਾਸ ਚਰਚਾ ਜਿਹੜੀ ਆ ਛਿੜੀ ਹੋਈ ਆ ਕਿ ਅਕਾਲੀ ਦਲ waris punjab de ਵੱਲੋਂ ਇੱਕ 15 ਜਿਹੜੇ ਆ ਉਹ ਮਤੇ ਪਾਸ ਕੀਤੇ ਗਏ ਨੇ, 15 ਮਤੇ ਪਾਏ ਗਏ ਨੇ ਜਿਹੜੇ ਗੌਰ ਕਰਨ ਵਾਲੇ ਨੇ। ਹੁਣ ਤੱਕ ਦੀਆਂ ਸਿਆਸੀ ਧਿਰਾਂ ਦੇ ਵੱਲੋਂ ਇਹਨਾਂ ਮਤਿਆਂ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਨੇ ਜਿਹੜੀਆਂ ਨਹੀਂ ਕੀਤੀਆਂ ਗਈਆਂ। ਹੋ ਸਕਦਾ ਕਿ ਲੋਕਾਂ ਨੂੰ ਵੀ ਜਿਹੜੀਆਂ ਇਹ ਗੱਲਾਂ ਨੇ ਉਹ ਕਿਤੇ ਨਾ ਕਿਤੇ ਅਸਰ ਕਰਨ। ਬਹੁਤ ਜਿਹੜੀਆਂ ਚਰਚਾਵਾਂ ਇਹ ਵੀ ਹੁਣ ਤੱਕ ਚੱਲਦੀਆਂ ਸੀ ਕਿ ਹੋ ਸਕਦਾ ਹੈ amritpal singh ਐਂਡ ਪਾਰਟੀ ਜਿਹੜੀ ਸਾਰੀ ਇਹ ਬਣੀ ਆ ਹੁਣ, ਕਿ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜਿਹੜਾ ਆ ਉਹ ਡਿੱਗਦਾ ਗ੍ਰਾਫ ਦੇਖ ਕੇ ਹੋ ਸਕਦਾ ਹੈ ਐਸਜੀਪੀਸੀ ਦੀਆਂ ਇਲੈਕਸ਼ਨਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਬਣੇ। ਪਰ ਇੱਥੇ ਇੱਕ ਚੀਜ਼ ਕਲੀਅਰ ਹੋ ਗਈ ਆ ਕਿ ਸੂਬਾਈ ਪਾਰਟੀ ਦਾ ਐਲਾਨ ਹੋਇਆ ਏ।
ਇਹ ਪਾਰਟੀ ਹੁਣ ਐਸਜੀਪੀਸੀ ਵੀ ਲੜੂਗੀ, ਇਹ ਪਾਰਟੀ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵੀ ਲੜੂਗੀ। ਅਗਵਾਈ amritpal singh ਨੂੰ ਦਿੱਤੀ ਗਈ ਆ। ਇੱਕ ਬਹੁਤ ਵੱਡਾ ਜਿਹੜਾ ਆ amritpal singh ਨੂੰ ਸਮਰਥਨ ਯਾਦ ਹੋਊਗਾ ਕਿ ਪਿਛਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਮਿਲਦਾ। amritpal singh ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ। ਕਿਤੇ ਨਾ ਕਿਤੇ ਨੌਜਵਾਨਾਂ ਦਾ, ਪੰਜਾਬ ਦੇ ਉਹਨਾਂ ਪੰਥਕ ਵੋਟਰਾਂ ਦਾ ਜਿਹੜਾ ਆ ਉਹ ਇੱਕ ਜਿਹੜਾ ਕੈਡਰ ਆ ਉਸ ਨੂੰ ਪੱਕੇ ਤੌਰ ਦੇ ਉੱਤੇ ਆਪਣੇ ਆਪ ਨਾਲ ਜੋੜਨ ਦਾ ਜੋ ਇਹ ਕਦਮ ਚੁੱਕਿਆ ਗਿਆ, ਇਸ ਨੂੰ ਕਿੰਨਾ ਕੁ ਬੂਰ ਪਊਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋ ਜਾਊਗਾ। ਪਰ ਇੱਕ ਚੀਜ਼ ਸਪਸ਼ਟ ਕੀਤੀ ਗਈ ਆ ਅੱਜ ਇਸ ਕਾਨਫਰੰਸ ਦੇ ਵਿੱਚ, ਜਿਹੜੇ 15 ਮਤਿਆਂ ਦੀ ਗੱਲ ਕੀਤੀ ਗਈ ਆ। ਵੱਡੀ ਗੱਲ ਮੈਂ ਬਾਰ-ਬਾਰ 15 ਮਤਿਆਂ ਦੀ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਉਹਨਾਂ 15 ਮਤਿਆਂ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ ਖਾਸ ਜ਼ੋਰ ਉਹਨਾਂ ਮਤਿਆਂ ਤੇ ਰਹੂਗਾ ਜਿਨ੍ਹਾਂ ਦੀ ਚਰਚਾ ਸ਼ਾਇਦ ਜਿਹੜੀਆਂ ਸਥਾਪਿਤ ਸਿਆਸੀ ਧਿਰਾਂ ਨੇ ਪੰਜਾਬ ਦੇ ਵਿੱਚ ਹੁਣ ਤੱਕ, ਉਹਨਾਂ ਨੇ ਸ਼ਾਇਦ ਇਸ ਦੇ ਉੱਤੇ ਜਿਹੜਾ ਆ ਅੱਜ ਤੱਕ ਵੱਡੇ ਪੱਧਰ ਤੇ ਗੌਰ ਕੀਤਾ ਹੀ ਨਹੀਂ। 15 ਮਤੇ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ waris punjab de ਵੱਲੋਂ ਜਿਹੜੇ ਪਾਏ ਗਏ ਨੇ, ਉਸ ਦੇ ਵਿੱਚ ਸਭ ਤੋਂ ਪਹਿਲਾ ਮਤਾ ਤਾਂ ਸੂਬਾ ਪਾਰਟੀ ਦੀ ਸਥਾਪਨਾ, ਜਿਹਦੇ ਵਿੱਚ ਬੇਸਿਕ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਆ ਕਿ ਪਾਰਟੀ ਦੀ ਅਸੀਂ ਅਗਵਾਈ amritpal singh ਨੂੰ ਦਿੰਨੇ ਆ ਤੇ ਜਦੋਂ ਤੱਕ amritpal singh ਅੰਦਰ ਨੇ, ਉਹ ਇਹ ਵੀ ਕਹਿ ਸਕਦੇ ਆ ਕਿ ਉਦੋਂ ਤੱਕ ਲਈ ਹੀ ਜਿਹੜੀ 5 ਮੈਂਬਰੀ ਕਾਰਜਕਾਰੀ ਕਮੇਟੀ ਬਣਾਈ ਜਾਂਦੀ ਹੈ, ਜਿਹਦੇ ਵਿੱਚ ਸ਼ਾਮਲ ਹੋਣਗੇ ਬਾਪੂ ਤਰਸੇਮ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਅਮਰਜੀਤ ਸਿੰਘ, ਭਾਈ ਹਰਭਜਨ ਸਿੰਘ ਤੂੜ, ਭਾਈ ਸੁਰਜੀਤ ਸਿੰਘ। ਇਹਨਾਂ ਦੇ ਥੱਲੇ ਫੇਰ ਜਿਹੜੀ ਆ ਉਹ 7 ਮੈਂਬਰੀ ਕਮੇਟੀ ਬਣਾਈ ਜਾਂਦੀ ਆ, ਜਿਸ ਨੂੰ ਦੂਜੇ ਮਤੇ ਦੇ ਵਿੱਚ ਸ਼ਾਮਲ ਕੀਤਾ ਗਿਆ ਤੇ ਇਸ ਦਾ ਨਾਂ ਹੈ ਭਰਤੀ ਕਮੇਟੀ। ਹੁਣ ਇਹਦੇ ਵਿੱਚ ਸੁਭਾਵਿਕ ਆ ਕਿ ਉਹ ਆਪਣੀ ਜਿਹੜੀ ਪਾਰਟੀ ਆ ਉਸ ਦੇ ਨਾਲ ਮੈਂਬਰਸ਼ਿਪ ਜਿਹੜੀ ਆ ਉਹ ਸ਼ੁਰੂ ਕਰਨਗੇ, ਆਪਣੀ ਪਾਰਟੀ ਦੇ ਨਾਲ ਨੌਜਵਾਨਾਂ ਨੂੰ, ਲੋਕਾਂ ਨੂੰ ਜੋੜਨ ਦਾ ਜਿਹੜਾ ਕੰਮ ਹੈ ਉਹ ਕਰਨਗੇ। ਤੀਜਾ ਮਤਾ ਹੈ ਸੰਵਿਧਾਨ ਘੜਨੀ ਅਤੇ ਏਜੰਡਾ ਕਮੇਟੀ, ਕਿਉਂਕਿ ਇੱਕ ਰਾਜਨੀਤਿਕ ਪਾਰਟੀ ਬਣ ਗਈ, ਇੱਕ ਸਿਆਸੀ ਧਿਰ ਬਣ ਗਈ, ਤਾਂ ਇੱਕ ਏਜੰਡਾ ਵੀ ਜਿਹੜਾ ਆ ਹੋਣਾ ਬਹੁਤ ਜ਼ਰੂਰੀ ਆ। ਆਉਣ ਵਾਲੇ ਸਮੇਂ 'ਚ ਸਵਾਲ ਹੋਣ ਕਮੇਟੀ ਬਣਾਈ ਗਈ ਆ। ਇਸ ਤੋਂ ਬਾਅਦ ਚੌਥੇ ਮਤੇ ਦੇ ਵਿੱਚ ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨ ਦੀ ਗੱਲ ਕੀਤੀ ਗਈ ਆ। ਇੱਥੇ ਐਸਜੀਪੀਸੀ ਮੁੱਖ ਜਿਹੜਾ ਆ ਉਹ ਉਹਨਾਂ ਦੇ ਕੇਂਦਰ ਬਿੰਦੂ ਤੇ ਰਹੇਗੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਇਹ ਕਿਹਾ ਜਾਂਦਾ ਬਹੁਤ ਵਾਰੀ ਕਿ ਇਸ ਦੇ ਉੱਤੇ ਅਕਾਲੀ ਦਲ ਬਾਦਲ ਕਾਬਜ਼ ਹੈ। ਉਸ ਨੂੰ ਲਾਹੁਣ ਲਈ ਬਹੁਤ ਵਾਰੀ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਗਈਆਂ, ਉਹ ਚਾਹੇ ਅਕਾਲੀ ਦਲ ਦਾ ਬਾਗੀ ਧੜਾ ਹੁਣ ਤੱਕ ਕਰਦਾ ਹੋਵੇ, ਚਾਹੇ ਸਿਮਰਨਜੀਤ ਸਿੰਘ ਮਾਨ ਤੇ ਹੋਰ ਪੰਥਕ ਧਿਰਾਂ ਜਿਹੜੀਆਂ ਨੇ ਉਹਨਾਂ ਨੇ ਕੀਤੀ ਹੋਵੇ। ਸੋ ਉਸ ਨੂੰ ਲੈ ਕੇ ਵੀ ਜਿਹੜਾ ਆ ਉਹ ਇਹਨਾਂ ਦੇ ਚੌਥੇ ਏਜੰਡੇ ਦੇ ਵਿੱਚ ਇਸ ਚੀਜ਼ ਦੇ ਉੱਤੇ ਜਿਹੜੀ ਆ ਉਹ ਇਹਨਾਂ ਦੇ ਵੱਲੋਂ ਮਤਾ ਪਾਇਆ ਗਿਆ ਕਿ ਅਕਾਲੀ ਦਲ waris punjab de ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨ ਦੇ ਲਈ, ਇਹਨਾਂ ਵਿੱਚ ਲੋੜੀਂਦੇ ਸੁਧਾਰ ਲਿਆਉਣ ਦੇ ਲਈ ਵਚਨਬੱਧ ਹੈ। ਇਹ ਸੰਬੰਧ ਦੇ ਵਿੱਚ ਧਾਰਮਿਕ ਤੇ ਪ੍ਰਬੰਧਕੀ ਜੁਗਾੜ ਵਿੱਚ ਮਾਹਿਰ ਸ਼ਖਸੀਅਤਾਂ ਨੂੰ ਇੱਕ ਧਾਰਮਿਕ ਮੰਚ ਉਸਾਰਨ ਦੇ ਲਈ ਉਤਸ਼ਾਹਿਤ ਕੀਤਾ ਜਾਊਗਾ। ਸੋ ਇਸ ਦੇ ਵਿੱਚ ਐਸਜੀਪੀਸੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਉਹਨਾਂ ਦੇ ਲਈ ਜਿਹੜੀਆਂ ਨੇ ਮੁੱਖ ਕੇਂਦਰ ਬਿੰਦੂ ਹੋਣਗੀਆਂ। ਚੌਥੇ ਮਤੇ ਦੇ ਵਿੱਚ ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨ ਦੀ ਗੱਲ ਕੀਤੀ ਗਈ ਆ। ਪੰਜਵਾਂ ਮਤਾ ਹੈ ਰਾਜਨੀਤਿਕ ਮਤਾ, ਬਦਲਵੀਂ ਸਿੱਖ ਰਾਜਨੀਤੀ ਦਾ ਬਿਰਤਾਂਤ। ਹੁਣ ਇਸ ਨਾਮ ਤੋਂ ਜਿਹੜਾ ਆ ਉਹ ਕਾਫੀ ਹੱਦ ਤੱਕ ਕਲੀਅਰ ਹੁੰਦਾ ਕਿ ਸਿੱਖ ਰਾਜਨੀਤੀ, ਸਿੱਖਾਂ ਦੇ ਨਾਮ ਦੇ ਉੱਤੇ ਰਾਜਨੀਤੀ ਪਿਛਲੇ ਕਈ ਦਹਾਕਿਆਂ ਤੋਂ ਚੱਲਦੀ ਆ ਰਹੀ ਹੈ। ਉਹ ਚਾਹੇ 1984 ਦੀ ਗੱਲ ਹੋਵੇ, ਚਾਹੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਚੱਲੇ ਕਾਲੇ ਦੌਰ ਦੀ ਗੱਲ ਹੋਵੇ, ਇਹ ਸਾਰੀਆਂ ਚੀਜ਼ਾਂ ਨੂੰ ਸਿੱਖ ਸਿਆਸਤ ਦੇ ਨਾਲ ਜੋੜਿਆ ਜਾਂਦਾ ਆ। ਕੌਣ ਇਹਦਾ ਲਾਹਾ ਲੈ ਜਾਂਦਾ, ਕਿਹੜੀਆਂ ਧਿਰਾਂ ਇਸ ਨੂੰ ਜਿਹੜਾ ਆ ਇੱਕ ਰਾਜਨੀਤਿਕ ਜਿਹੜਾ ਆ ਉਹ ਸਟੰਟ ਦੇ ਤੌਰ ਤੇ ਵਰਤ ਕੇ ਅੱਗੇ ਵਧ ਜਾਂਦੀਆਂ ਨੇ। ਸੋ ਇਹਨਾਂ ਦੇ ਵੱਲੋਂ ਪੰਜਵੇਂ ਮਤੇ ਦੇ ਵਿੱਚ ਸਿੱਖ ਰਾਜਨੀਤੀ ਦਾ ਬਦਲਾਵ ਜਾਂ ਕਹੀਏ ਕਿ ਬਦਲਵੀਂ ਸਿੱਖ ਰਾਜਨੀਤੀ ਦਾ ਬਿਰਤਾਂਤ ਦੀ ਗੱਲ ਕੀਤੀ ਗਈ ਆ। ਬਾਰ-ਬਾਰ ਉਹੀ ਗੱਲ ਕਿ ਜਿਸ ਤਰੀਕੇ ਦੇ ਨਾਲ ਕਹਿੰਦੇ ਅਕਾਲੀ ਦਲ ਬਾਦਲ ਦਾ ਹੁਣ ਗ੍ਰਾਫ ਗਿਰਿਆ, ਲੋਕਾਂ ਦੇ ਕੋਲ ਕੋਈ ਬਦਲਵਾਂ ਰੂਪ ਜਿਹੜਾ ਆ ਉਹ ਨਹੀਂ ਹੈਗਾ। ਪੰਥਕ ਵੋਟਰਾਂ ਦੀ ਜੇ ਗੱਲ ਕਰੀਏ ਤਾਂ ਉਸ ਨੂੰ ਕਿਤੇ ਨਾ ਕਿਤੇ ਇੱਕ ਵੱਖਰੀ ਧਿਰ ਦੇਣ ਦੇ ਲਈ ਇਸ ਮਤੇ ਦੇ ਵਿੱਚ ਜਿਹੜੀ ਆ ਉਹ ਗੱਲ ਕੀਤੀ ਗਈ ਆ। ਛੇਵਾਂ ਮਤਾ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੀਰੀ ਪੀਰੀ ਸਿਧਾਂਤ ਦੀ ਰਾਖੀ ਕਰਨਾ। ਹੁਣ ਮੈਂ ਥੋੜਾ ਸ਼ਾਰਟ ਦੇ ਵਿੱਚ ਕਰੂੰਗਾ ਕਿਉਂਕਿ ਜਿਹੜੇ ਮਤੇ ਜਿਹੜੇ ਨੇ ਉਹ ਵੱਡੇ ਪੱਧਰ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਚਰਚਾ ਹੋਊਗੀ, ਜੋ ਇੱਕ ਖਾਸ ਕਿਸਮ ਦੀ ਰਾਜਨੀਤੀ ਨੂੰ ਦਿਸ਼ਾ ਦੇ ਸਕਦੇ ਨੇ। ਸੱਤਵਾਂ ਜਿਹੜਾ ਆ ਮਤਾ ਉਹ ਹੈ ਕਿ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੀਤੇ ਜਾ ਰਹੇ ਸੰਘਰਸ਼ ਦੀ ਹਮਾਇਤ। ਇਹ ਅਕਾਲੀ ਦਲ ਬਾਦਲ ਵੀ ਇਹ ਗੱਲ ਕਹਿੰਦਾ ਰਿਹਾ ਤੇ ਬਾਕੀ ਵੀ ਪੰਥਕ ਧਿਰਾਂ ਇਸ ਚੀਜ਼ ਨੂੰ ਲੈ ਕੇ ਹੁਣ ਤੱਕ ਸਹਿਮਤੀ ਪ੍ਰਗਟਾਉਂਦੀਆਂ ਰਹੀਆਂ ਨੇ। ਅੱਠਵਾਂ ਮਤਾ ਹੈ ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਕਿਸਾਨੀ ਸੰਘਰਸ਼ ਦੀ ਹਮਾਇਤ। ਇਹ ਸਿੱਧਾ ਜਿਹੜਾ ਆ ਇਹ ਇੱਕ ਤਰੀਕੇ ਦੇ ਨਾਲ ਜੋ ਚੱਲ ਰਹੇ ਮੋਰਚਿਆਂ ਨੂੰ ਹਮਾਇਤ ਦੇਣ ਵਾਲੀ ਗੱਲ ਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹ ਮਰਨ ਵਰਤ ਤੇ ਬੈਠੇ ਨੇ। ਉੱਥੇ ਪਹਿਲਾਂ ਵੀ ਜਿਹੜੇ ਆ ਬਿਆਨ ਉਹ ਆ ਚੁੱਕੇ ਨੇ। ਬਾਪੂ ਤਰਸੇਮ ਸਿੰਘ ਉਹਨਾਂ ਦੇ ਵੀ ਕਿਹਾ ਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਕਿਸਾਨੀ ਦੇ ਨਾਲ ਧੱਕਾ ਹੋ ਰਿਹਾ, ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਦੇ, ਕੇਂਦਰ ਸਰਕਾਰ ਨੂੰ ਇਸ ਉੱਤੇ ਨੋਟਿਸ ਲੈਣਾ ਚਾਹੀਦਾ। ਸੋ ਇਸ ਮਤੇ ਦੇ ਵਿੱਚ ਜਿਹੜਾ ਕਿਸਾਨੀ ਸੰਘਰਸ਼ ਦੀ ਹਮਾਇਤ ਕਰਨ ਦਾ ਐਲਾਨ ਕੀਤਾ ਗਿਆ, ਇਹਦੇ ਨਾਲ ਵੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਥਕ ਧਿਰਾਂ ਜਿਸ ਤਰੀਕੇ ਦੇ ਨਾਲ ਇਸ ਅੰਦੋਲਨ ਦੀ ਹਮਾਇਤ ਕਰਨਗੀਆਂ ਤਾਂ ਅੰਦੋਲਨ ਨੂੰ ਵੀ ਇੱਕ ਵੱਖਰੇ ਤਰੀਕੇ ਦਾ ਜਿਹੜਾ ਆ ਉਹ ਜਿਹੜਾ ਇੱਕ ਸਹਿਯੋਗ ਤੇ ਇੱਕ ਵੱਖਰੇ ਤਰੀਕੇ ਦੀ ਤਾਕਤ ਜਿਹੜੀ ਆ ਉਹ ਮਿਲ ਸਕਦੀ ਆ। ਨੌਵਾਂ ਮਤਾ ਹੈ ਸਿੱਖ ਰਾਜਨੀਤੀ ਦਾ ਬਦਲਵਾਂ ਬਿਰਤਾਂਤ ਸਿਰਜਣ ਦੇ ਲਈ ਏਕਤਾ ਦੀ ਅਪੀਲ। ਅੱਜ ਦਾ ਇਹ ਇਕੱਠ ਕਹਿੰਦੇ ਪੰਥਕ ਨਿਸ਼ਾਨਿਆਂ ਅਤੇ ਅਧਿਕਾਰਾਂ ਦੀ ਪ੍ਰਾਪਤੀ ਦੇ ਲਈ ਸੰਘਰਸ਼ ਕਰ ਰਹੀਆਂ ਸਾਰੀਆਂ ਰਾਜਨੀਤਿਕ ਧਿਰਾਂ, ਫਿਕਰਮੰਦ ਵਿਦਵਾਨਾਂ, ਚਿੰਤਕਾਂ ਅਤੇ ਆਮ ਸਿੱਖ ਸੰਗਤਾਂ ਨੂੰ ਪੁਰਜ਼ੋਰ ਅਪੀਲ ਕਰਦਾ ਹੈ ਕਿ ਹੁਣ ਜਦੋਂ ਕਿ ਅਕਾਲੀ ਰਾਜਨੀਤੀ ਵਿੱਚ ਇੱਕ ਵੱਡਾ ਖਲਾਅ ਪੈਦਾ ਹੋ ਗਿਆ ਏ, ਤਾਂ ਬਦਲਵੀਂ ਸਿੱਖ ਰਾਜਨੀਤੀ ਦਾ ਇੱਕ ਵੱਡਾ ਬਿਰਤਾਂਤ ਸਿਰਜਣ ਲਈ ਅਤੇ ਸਮੂਹ ਸਿੱਖ ਸੰਸਥਾਵਾਂ ਨੂੰ ਸ਼ਕਤੀਸ਼ਾਲੀ ਕਰਨ ਦੇ ਲਈ ਸਿਧਾਂਤਕ ਅਤੇ ਮੁੱਦਿਆਂ ਦੀ ਰਾਜਨੀਤੀ ਕਰਨ ਦੇ ਲਈ ਇੱਕ ਦੂਜੇ ਦੇ ਨੇੜੇ ਆਉਣ, ਤਾਂ ਜੋ ਆਪਸੀ ਏਕਤਾ ਕਰਕੇ ਪੰਥ ਅਤੇ ਪੰਜਾਬ ਦੇ ਉਜਵਲ ਭਵਿੱਖ ਦੇ ਲਈ ਅੱਗੇ ਕਦਮ ਵਧਾਏ ਜਾ ਸਕਣ।
ਇਸ ਮਤੇ ਦੇ ਵਿੱਚ ਅਕਾਲੀ ਦਲ ਦੀ ਗੱਲ ਇਸ ਕਰਕੇ ਵੀ ਕੀਤੀ ਗਈ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਇਹ ਕੱਢਿਆ ਜਾ ਸਕਦਾ ਕਿ ਏਕੇ ਦੀ ਅਪੀਲ ਕੀਤੀ ਜਾਊਗੀ। ਕੋਸ਼ਿਸ਼ਾਂ ਹੋ ਸਕਦਾ ਆਉਣ ਵਾਲੇ ਜਿਹੜਾ ਆ ਇਲੈਕਸ਼ਨਸ ਦੇ ਵਿੱਚ ਇਹ ਵੀ ਰਹਿਣਗੀਆਂ ਇਸ ਪਾਰਟੀ ਦੀਆਂ ਕਿ ਬਾਕੀ ਅਕਾਲੀ ਦਲ ਜੇ ਇਹਨਾਂ ਦੇ ਏਜੰਡੇ ਦੇ ਨਾਲ ਜਾਂ ਆਪਸ ਦੇ ਵਿੱਚ ਇਹਨਾਂ ਦਾ ਤਾਲਮੇਲ ਬੈਠਦਾ ਆ ਤਾਂ ਕੋਈ ਸਮਝੌਤਾ ਜਾਂ ਕੋਈ ਅਲਾਇੰਸ ਵੀ ਹੋ ਸਕਦਾ। ਇਹ ਸਿਰਫ ਕਿਆਸ ਅਰਾਈਆਂ ਜਿਹੜੀਆਂ ਅਸੀਂ ਲਾ ਰਹੇ ਹਾਂ। ਸੋ ਇਹ ਇਹਨਾਂ ਦੇ ਮਤੇ ਦੇ ਵਿੱਚ ਜ਼ਿਕਰ ਆਉਂਦਾ ਆ, ਮਤਾ 9ਵਾਂ ਇਹਨਾਂ ਦਾ ਜਿਹੜਾ ਇਹ ਉਸ ਦੇ ਵਿੱਚ ਇਸ ਦੀ ਗੱਲ ਕੀਤੀ ਗਈ ਆ ਕਿ ਅਸੀਂ ਏਕਤਾ ਦੀ ਅਪੀਲ ਜਿਹੜੀ ਆ ਉਹ ਕਰਦੇ ਆ। ਮਤਾ 10ਵਾਂ ਅਨੰਦਪੁਰ ਵਾਪਸੀ ਦਾ, ਅਨੰਦਪੁਰ ਵਾਪਸੀ ਦੇ ਜਿਹੜਾ ਨਾਮ ਹੇਠ ਜਿਹੜਾ ਮਤਾ 10ਵਾਂ ਆ। ਉਸ ਤੋਂ ਬਾਅਦ 11ਵਾਂ ਮਤਾ ਪ੍ਰਵਾਸ ਕਾਰਨ ਪੜ੍ਹੀ ਲਿਖੀ ਗੁਣਵਾਨ ਨੌਜਵਾਨ ਦਾ ਬਾਹਰ ਜਾਣਾ। ਵੱਡੀ ਗੱਲ ਆ ਕਿ ਪੰਜਾਬ ਦੇ ਅੰਦਰ ਨੌਜਵਾਨੀ ਜਿਹੜੀ ਪਿਛਲੇ ਇੱਕ ਦਹਾਕੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਵਾਸ ਕੀਤਾ, ਉਹਦਾ ਕਾਰਨ ਰਾਜਨੀਤਿਕ ਕਮੀਆਂ, ਰਾਜਨੀਤਿਕ ਲੋਕਾਂ ਦੇ ਮੂਰਖਮਤੀ ਵਾਲੇ ਫੈਸਲੇ, ਪੰਜਾਬ ਦੀ ਡਿੱਗਦੀ ਆਰਥਿਕਤਾ, ਕਿਸਾਨੀ ਦੇ ਵਿੱਚ ਲਗਾਤਾਰ ਪੈ ਰਿਹਾ ਘਾਟਾ, ਪੰਜਾਬ ਦੇ ਅੰਦਰ ਨੌਕਰੀਆਂ ਦੀ ਕਮੀ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਸ ਤੋਂ ਬਾਅਦ ਨੌਜਵਾਨੀ ਦਾ ਜਿਹੜਾ ਇਹਨੇ ਵੱਡੇ ਪੱਧਰ ਦੇ ਉੱਤੇ ਪ੍ਰਵਾਸ ਹੋਣਾ। ਇਸ ਮਤੇ ਦੇ ਵਿੱਚ ਇਸ ਚੀਜ਼ ਦੀ ਗੱਲ ਕੀਤੀ ਗਈ ਆ ਕਿ ਅਸੀਂ ਆਪਣੇ ਇਸ ਜਿਹੜਾ ਆ ਬੌਧਿਕ ਅਮੀਰੀ ਨੂੰ ਕਹੀ ਜਾਂਦਾ ਕਿ ਆਪਣੇ ਜਿਹੜੇ ਬੱਚੇ ਨੇ ਜਿਨ੍ਹਾਂ ਦੇ ਦਿਮਾਗਾਂ ਦੀ ਵਰਤੋਂ ਬਾਹਰਲੇ ਮੁਲਕਾਂ ਦੇ ਵਿੱਚ ਕੀਤੀ ਜਾਂਦੀ ਹੈ, ਕਿਉਂ ਨਾ ਉਹਨਾਂ ਨੂੰ ਪੰਜਾਬ ਦੇ ਵਿੱਚ ਰੱਖਦਿਆਂ ਇੱਕ ਚੰਗਾ ਵਿੱਦਿਅਕ ਢਾਂਚਾ ਸਿਰਜਿਆ ਜਾਵੇ, ਪੰਜਾਬ ਦੇ ਅੰਦਰ ਇੱਕ ਪੰਜਾਬ ਨੂੰ ਬਿਹਤਰ ਬਣਾਉਣ ਦੇ ਲਈ ਜੋ ਕੰਮ ਨੇ ਉਹ ਕੀਤੇ ਜਾਣ। 12ਵਾਂ ਮਤਾ ਆ ਪੰਜਾਬ ਪੰਜਾਬੀਆਂ ਦਾ। ਹੁਣ ਇਸ ਮਤੇ ਦੇ ਉੱਤੇ ਜ਼ੋਰ ਦੇਣ ਵਾਲੀ ਗੱਲ ਇਹ ਆ ਕਿਉਂਕਿ ਬੀਤੇ ਸਮੇਂ ਦੇ ਵਿੱਚ ਜੋ ਪਿਛਲੇ ਸਾਲਾਂ 'ਚ ਮਹੀਨਿਆਂ 'ਚ ਪੰਜਾਬ ਦੇ ਅੰਦਰ ਘਟਨਾਵਾਂ ਵਾਪਰ ਰਹੀਆਂ ਨੇ, ਪੰਜਾਬ ਦੇ ਅੰਦਰ ਪੰਜਾਬੀਆਂ ਦੇ ਲਈ ਨੌਕਰੀਆਂ ਦਾ ਖਲਾਅ ਪੈਦਾ ਹੁੰਦਾ, ਬਾਹਰੀ ਸੂਬਿਆਂ ਦੇ ਨੌਜਵਾਨ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਨੌਕਰੀਆਂ ਲੈ ਰਹੇ ਨੇ, ਬਾਹਰੀ ਸੂਬਿਆਂ ਦੇ ਲੋਕ ਆ ਕੇ ਪੰਜਾਬ ਦੇ ਵਿੱਚ ਕਾਰੋਬਾਰ ਕਰ ਰਹੇ ਨੇ। ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਨੂੰ ਲੈ ਕੇ ਜੋ ਇਕੱਠ ਹੋਇਆ, ਕਿਵੇਂ ਵਪਾਰੀਆਂ ਦੇ ਵੱਲੋਂ ਪ੍ਰਵਾਸੀਆਂ ਦੇ ਨਾਲ ਇੱਕ ਵੱਡਾ ਇਕੱਠ ਕਰਕੇ ਇਹ ਦਰਸਾਇਆ ਗਿਆ ਕਿ ਇਹਨਾਂ ਦੇ ਬਿਨਾਂ ਪੰਜਾਬ ਦੀ ਫੈਕਟਰੀਆਂ ਨਹੀਂ ਚੱਲ ਸਕਦੀਆਂ ਜਾਂ ਲੁਧਿਆਣੇ ਦਾ ਉਦਯੋਗ ਨਹੀਂ ਚੱਲ ਸਕਦਾ। ਸੋ ਪੰਜਾਬ ਪੰਜਾਬੀਆਂ ਦਾ, ਇਹ ਬਹੁਤ ਵੱਡੀ ਗੱਲ ਆ। ਇਹ ਕਹਿਣ ਦੇ ਲਈ ਜਿਹੜਾ ਆ ਕੋਈ ਖੇਤਰੀ ਪਾਰਟੀ ਹੀ ਹੌਸਲਾ ਕਰ ਸਕਦੀ ਆ ਕਿ ਪੰਜਾਬ ਦੀ ਜੇ ਗੱਲ ਹੋਊਗੀ ਤਾਂ ਉਹ ਪੰਜਾਬੀ ਹੀ ਕਰ ਸਕਦਾ। ਪੰਜਾਬ ਦੇ ਉੱਤੇ ਬਾਹਰੀਆਂ ਨੂੰ ਕਾਬਜ਼ ਹੋਣ ਦਾ ਜਿਹੜਾ ਹੱਕ ਹੈ ਉਹ ਨਹੀਂ ਦਿੱਤਾ ਜਾ ਸਕਦਾ। ਇਹ ਮਤਾ ਜਿਹੜਾ ਆ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਤੇ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਚਰਚਾ ਜਿਹੜੀ ਆ ਉਹ ਹੋ ਸਕਦੀ ਆ। ਮਤਾ 12ਵਾਂ ਪੰਜਾਬ ਪੰਜਾਬੀਆਂ ਦਾ। ਮਤਾ 13ਵਾਂ ਗੁਰੂ ਦਾ ਅਦਬ। 14ਵੇਂ ਮਤੇ ਦੀ ਗੱਲ ਕਰੀਏ ਤਾਂ 14ਵਾਂ ਮਤਾ ਆ ਪੰਜਾਬ ਦੇ ਹੋਰ ਵਰਗਾਂ ਦੀ ਨੁਮਾਇੰਦਗੀ।
ਇਹ ਵੀ ਇੱਕ ਨੋਟ ਕਰਨ ਵਾਲਾ ਮਤਾ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਤੇ ਹੋਰ ਪੰਥਕ ਆਗੂਆਂ ਨੂੰ ਇਹ ਪ੍ਰਚਾਰਿਆ ਜਾਂਦਾ ਕਿ ਇਹ ਸਿਰਫ ਤੇ ਸਿਰਫ ਸਿੱਖੀ ਦੀ ਗੱਲ ਕਰਦੇ ਨੇ, ਇਹ ਪੰਜਾਬ ਨੂੰ ਵੱਖ ਕਰਨਾ ਚਾਹੁੰਦੇ ਨੇ, ਪੰਜਾਬ ਦੇ ਵਿੱਚ ਇਹ ਬਾਕੀ ਧਰਮਾਂ ਦੇ ਲਈ ਜਾਂ ਬਾਕੀ ਫਿਰਕਿਆਂ ਦੇ ਲਈ ਜਿਹੜਾ ਉਹ ਖਤਰਾ ਪੈਦਾ ਕਰ ਸਕਦੇ ਨੇ। ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਨੇ ਉਹ ਪ੍ਰਚਾਰੀਆਂ ਜਾਂਦੀਆਂ ਨੇ। ਪਰ 14ਵੇਂ ਮਤੇ ਦੇ ਵਿੱਚ ਅਕਾਲੀ ਦਲ waris punjab de Punjab ਦੇ ਸਾਰੇ ਧਰਮਾਂ ਮੂਲ ਨਿਵਾਸੀ ਕਾਰੋਬਾਰ ਕਰਨ ਅਤੇ ਅਮਨ ਅਮਾਨ ਨਾਲ ਜਿਉਣ ਲਈ ਉਸੇ ਤਰ੍ਹਾਂ ਦਾ ਸੁਹਾਵੇਂ ਮਾਹੌਲ ਦੀ ਸਿਰਜਣਾ ਕਰੇਗਾ ਜੋ ਸਿੱਖ ਰਾਜ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ। ਪੰਜਾਬ ਦੇ ਸਾਰੇ ਧਰਮਾਂ ਨੂੰ ਪੰਜਾਬ ਪ੍ਰਸਤ ਹੋਣ ਦਾ ਹੋਕਾ ਦੇ ਕੇ ਹੁਣ ਇਹਦਾ ਮਤਲਬ ਇਹ ਆ ਕਿ ਅਕਾਲੀ ਦਲ waris punjab de ਦੇ ਵਿੱਚ ਜ਼ਰੂਰੀ ਨਹੀਂ ਕਿ ਹਰ ਇੱਕ ਅਹੁਦੇਦਾਰ ਸਿੱਖ ਹੀ ਹੋਏਗਾ। ਇਹ ਜ਼ਰੂਰੀ ਨਹੀਂ ਕਿ ਸਿਰਫ ਅੰਮ੍ਰਿਤਧਾਰੀ ਨੂੰ ਹੀ ਜਿਹੜਾ ਆ ਇਸ ਪਾਰਟੀ ਦੇ ਵਿੱਚ ਕੋਈ ਅਹੁਦਾ ਮਿਲ ਸਕਦਾ। ਜੋ ਇਹ ਮਤਾ ਪਾਸ ਕੀਤਾ ਗਿਆ ਆ ਜਾਂ ਕਹੀਏ ਕਿ ਜੋ ਮਤਾ ਪੇਸ਼ ਕੀਤਾ ਗਿਆ, ਇਹਦੇ ਵਿੱਚ ਇਹ ਗੱਲ ਕੀਤੀ ਗਈ ਹੈ ਕਿ ਪੰਜਾਬ ਦੇ ਮੂਲ ਨਿਵਾਸੀ ਜੋ ਪਹਿਲਾਂ ਤੋਂ ਰਹਿੰਦੇ ਆਉਂਦੇ ਨੇ। ਪੰਜਾਬ 'ਚ ਜੇ ਵਪਾਰੀਆਂ ਦੀ ਗੱਲ ਕਰੀਏ ਤਾਂ ਹਮੇਸ਼ਾ ਇਹ ਗੱਲ ਹੁੰਦੀ ਹੈ ਕਿ ਪੰਜਾਬ ਦਾ ਵਪਾਰੀ ਤਬਕਾ ਵੱਡੀ ਗਿਣਤੀ ਦੇ ਵਿੱਚ ਹਿੰਦੂ ਭਾਈਚਾਰੇ ਤੋਂ ਆਉਂਦਾ। ਇਹਨਾਂ ਦੇ ਵੱਲੋਂ ਇਹ ਕਹਿਣਾ ਕਿ ਉਹਨਾਂ ਨੂੰ ਬਣਦੀ ਨੁਮਾਇੰਦਗੀ ਦਿੱਤੀ ਜਾਊਗੀ, ਤਾਂ ਇਸ ਚੀਜ਼ ਦੇ ਉੱਤੇ ਵੀ ਜਿਹੜਾ ਆ ਗੌਰ ਕਰਨ ਵਾਲੀ ਆ ਕਿ ਜਦੋਂ ਹੁਣ ਸਿਆਸੀ ਧਿਰ ਬਣੂਗੀ ਤਾਂ ਅਕਾਲੀ ਦਲ waris punjab de ਨੂੰ ਵੀ ਇਹ ਚੀਜ਼ ਨੂੰ ਪੈਰਲਲ ਲੈ ਕੇ ਚੱਲਣਾ ਪਊਗਾ ਕਿ ਅਸੀਂ ਸਿਰਫ ਤੇ ਸਿਰਫ ਸਿੱਖੀ ਤੇ ਜਾਂ ਕਹੀਏ ਕਿ ਸਿੱਖਾਂ ਦੇ ਉੱਤੇ ਜਿਹੜਾ ਆ ਨਿਰਭਰ ਹੋ ਕੇ ਪੰਜਾਬ ਦੀ ਸਿਆਸਤ ਨਹੀਂ ਕਰ ਸਕਦੇ। ਸਾਨੂੰ ਉਹਨਾਂ ਵਰਗਾਂ ਨੂੰ ਨਾਲ ਲੈਣਾ ਪਊਗਾ ਜਿਹੜੇ ਪੰਜਾਬ ਦੀ ਸੱਤਾ ਦੇ ਵਿੱਚ, ਪੰਜਾਬ ਦੀ ਧਰਤੀ ਦੇ ਵਿੱਚ ਯੋਗਦਾਨ ਜਿਹੜਾ ਆ ਉਹ ਹਮੇਸ਼ਾ ਤੋਂ ਪਾਉਂਦੇ ਆਏ ਨੇ। ਸੋ ਇਹ ਇੱਕ ਪੁਆਇੰਟ, ਪੋਜ਼ਿਟਿਵ ਪੁਆਇੰਟ ਕਿਹਾ ਜਾ ਸਕਦਾ ਆ ਉਹਨਾਂ ਦਾ। ਬਾਕੀ ਜਿਹੜਾ ਆ ਉਹ ਧਰਮਾਂ ਦੇ ਪ੍ਰਤੀ, ਬਾਕੀ ਜਿਹੜੇ ਕੰਮ ਕਰਨ ਵਾਲੇ ਲੋਕਾਂ ਪ੍ਰਤੀ, ਜਿਹਦੇ ਵਿੱਚ ਵਪਾਰੀਆਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਜ਼ੋਰ ਦਿੱਤਾ ਗਿਆ। 15ਵਾਂ ਮਤਾ ਜਿਹੜਾ ਆ, ਆਖਰੀ ਮਤਾ ਜਿਹੜਾ ਆ, ਉਹ ਹੈ ਪੰਜਾਬ ਪੁਲਿਸ ਦਾ ਪੁਨਰਗਠਨ। ਪੁਨਰਗਠਨ ਤੋਂ ਵੈਸੇ ਭਾਵ ਇਹ ਹੁੰਦਾ ਆ ਕਿ ਕਿਸੇ ਚੀਜ਼ ਨੂੰ ਨਵੇਂ ਸਿਰੇ ਤੋਂ ਤਿਆਰ ਕਰਨਾ। ਭਾਵ ਇਹ ਨਿਕਲਦਾ ਕਿ ਪੰਜਾਬ ਪੁਲਿਸ ਦਾ ਜੋ ਚੱਲਦਾ ਢਾਂਚਾ ਆ ਉਸ ਨੂੰ ਇੱਕ ਤਰ੍ਹਾਂ ਦੇ ਨਾਲ ਖਤਮ ਕਰਕੇ ਨਵੇਂ ਸਿਰੇ ਤੋਂ ਭਰਤੀ ਕਰਨੀ, ਨਵੇਂ ਸਿਰੇ ਤੋਂ ਸਾਰਾ ਕੁਝ ਤੈਅ ਕਰਨਾ। ਪਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬ ਪੁਲਿਸ ਦਾ ਪੁਨਰਗਠਨ ਜਿਹੜਾ ਆ ਮਤਾ ਆ, ਉਸ ਦੇ ਵਿੱਚ ਆਖਰ ਕਿਹਾ ਕੀ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਪਿਛਲੇ ਸਮੇਂ ਦੇ ਵਿੱਚ ਪੁਲਿਸ ਵੱਲੋਂ ਝੂਠੇ ਪੁਲਿਸ ਮੁਕਾਬਲੇ ਅਤੇ ਅਣਮਨੁੱਖੀ ਤਸ਼ੱਦਦ ਵਾਲੀ ਬਿਰਤੀ ਖਤਮ ਕਰਨ ਲਈ ਪੁਲਿਸ ਨੂੰ ਇਨਸਾਨੀ ਕਦਰਾਂ ਕੀਮਤਾਂ ਸਿਖਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ। ਮਤਲਬ ਜੋ ਪੁਲਿਸ ਦਾ ਜੋ ਰਵੱਈਆ ਆ, ਪੁਲਿਸ ਦਾ ਜੋ ਵਿਵਹਾਰ ਆ, ਉਸ ਨੂੰ ਸੁਧਾਰਨ ਦੇ ਲਈ ਪੁਲਿਸ ਨੂੰ ਸਿਖਲਾਈ ਜਿਹੜੀ ਆ ਉਹ ਦਿੱਤੀ ਜਾਊਗੀ। 15ਵੇਂ ਮਤੇ ਦੇ ਵਿੱਚ ਜੋ ਗੱਲ ਹੈ, ਇਸ ਦੇ ਨਾਲ ਹੀ ਪੰਜਾਬ ਵਿੱਚ ਇਸ ਵੇਲੇ ਪੰਜਾਬ ਪੁਲਿਸ ਦੇ ਪੁਨਰਗਠਨ ਦੀ ਸਖਤ ਲੋੜ ਹੈ। ਮੌਜੂਦਾ ਪੁਲਿਸ ਪ੍ਰਬੰਧ ਅੰਗਰੇਜ਼ਾਂ ਦਾ ਬਣਾਇਆ ਹੋਇਆ ਹੈ ਅਤੇ ਇਸ ਢਾਂਚੇ ਵਿੱਚ ਆਮ ਜਨਤਾ ਲਈ ਕੋਈ ਥਾਂ ਨਹੀਂ ਹੈ।
ਪੁਲਿਸ ਮਹਿਕਮੇ ਦੇ ਕੱਟੜ ਸੁਭਾਅ ਕਾਰਨ ਸਿਰਫ ਆਮ ਜਨਤਾ ਹੀ ਤੰਗ ਨਹੀਂ, ਬਲਕਿ ਬਹੁਤ ਵਾਰ ਹੇਠਲੇ ਪੱਧਰ ਦੇ ਮੁਲਾਜ਼ਮ ਵੀ ਇਸ ਕਾਰਨ ਬਹੁਤ ਤੰਗੀ ਝੱਲਦੇ ਹਨ। ਹੇਠਲੇ ਪੱਧਰ ਦੇ ਪੁਲਿਸ ਮੁਲਾਜ਼ਮਾਂ ਦੀ ਨੌਕਰੀ ਦੇ ਹਾਲਾਤ ਵੀ ਬਹੁਤ ਖਰਾਬ ਹਨ। ਪੱਛਮੀ ਦੇਸ਼ਾਂ ਦੇ ਪੁਲਿਸ ਪ੍ਰਬੰਧਾਂ ਤੋਂ ਚੰਗੇ ਪੱਖ ਲੈ ਕੇ ਪੰਜਾਬ ਪੁਲਿਸ ਦਾ ਪੁਨਰਗਠਨ ਕੀਤਾ ਜਾਵੇਗਾ, ਤਾਂ ਜੋ 24-24 ਘੰਟੇ ਕੰਮ ਕਰਦੇ ਅਤੇ ਕਈ ਕਿਸਮਾਂ ਦਾ ਸ਼ੋਸ਼ਣ ਝੱਲਦੇ ਆਮ ਮੁਲਾਜ਼ਮਾਂ ਦਾ ਜੀਵਨ ਜਿਹੜਾ ਆ ਉਹ ਸੁਖਾਲਾ ਹੋ ਸਕੇ। ਹੁਣ ਇਸ ਮਤੇ ਦੇ ਮਾਇਨੇ ਵੱਡੇ ਨਿਕਲਦੇ ਨੇ। ਇਹਦੇ ਵਿੱਚ ਆਮ ਮੁਲਾਜ਼ਮ ਦੇ ਹੱਕ ਦੀ ਗੱਲ ਕੀਤੀ ਗਈ ਆ। ਇਹਦੇ ਵਿੱਚ ਇਹ ਕਿਤੇ ਨਾ ਕਿਤੇ ਟੇਢੇ ਢੰਗ ਦੇ ਨਾਲ ਦਰਸਾਇਆ ਗਿਆ ਕਿ ਕਿਵੇਂ ਵੱਡੇ ਅਫਸਰ ਜਿਹੜੇ ਨੇ ਉਹ ਰਾਜਨੀਤਿਕ ਧਿਰਾਂ ਦੇ ਨਾਲ ਹੁਣ ਤੱਕ ਮਿਲ ਕੇ ਚੱਲਦੇ ਰਹੇ ਨੇ, ਤੇ ਪੁਲਿਸ ਦਾ ਜਿਹੜਾ ਇੱਕ ਬੜਾ ਜਿਹੜਾ ਇੱਕ ਵਾਜਬ ਜਿਹਾ ਦੋਸ਼ ਹੈ ਕਿ ਪੁਲਿਸ ਵਾਲੇ ਦੀ ਕੋਈ ਡਿਊਟੀ ਦਾ ਸਮਾਂ ਨਹੀਂ ਹੁੰਦਾ। ਸੋ ਇਹ ਕਹਿਣਾ ਕਿ 24-24 ਘੰਟੇ ਜਿਸ ਤਰੀਕੇ ਦੇ ਨਾਲ ਛੋਟੇ ਮੁਲਾਜ਼ਮਾਂ ਦੇ ਨਾਲ ਉਹਨਾਂ ਦਾ ਸ਼ੋਸ਼ਣ ਹੁੰਦਾ, ਉਸ ਨੂੰ ਸੁਧਾਰਨ ਦੀ ਲੋੜ ਆ। ਪੱਛਮੀ ਦੇਸ਼ਾਂ ਤੋਂ ਸਿੱਖਣ ਦੀ ਲੋੜ ਆ ਜਿਹੜੇ ਕਾਮਯਾਬ ਹੋਏ ਨੇ। ਸੋ ਪੰਜਾਬ ਪੁਲਿਸ ਦੇ ਪੁਨਰਗਠਨ ਵਾਲਾ ਇਹ ਮਤਾ, ਇਹ ਇੱਕ ਬੜਾ ਨਿਵੇਕਲਾ ਮਤਾ ਆ ਜਿਹੜਾ ਅੱਜ ਤੱਕ ਕਿਸੇ ਵੀ ਸਿਆਸੀ ਪਾਰਟੀ ਦੇ ਵੱਲੋਂ ਨਹੀਂ ਉਭਾਰਿਆ ਗਿਆ। ਜੇ ਇਹ ਕਿਹਾ ਜਾਵੇ ਕਿ ਅੱਜ ਦੇ ਇਹਨਾਂ 15 ਮਤਿਆਂ ਦੇ ਨਾਲ ਸਥਾਪਿਤ ਹੋਈ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ waris punjab de ਵੱਲੋਂ ਜਿਹੜਾ ਆ ਇੱਕ ਬੜੇ ਜ਼ਬਰਦਸਤ ਢੰਗ ਦੇ ਨਾਲ ਜਿਹੜੀ ਆ ਉਹ ਸਿਆਸਤ ਵਿੱਚ ਐਂਟਰੀ ਕੀਤੀ ਗਈ ਆ, ਤਾਂ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੋਏਗਾ।